ਚੱਕ ਸ਼ੱਕ ਤੇ ਚੁਗਲੀ ਕਹਿੰਦੇ ਘਰ ਪੱਟ ਦਿੰਦੇ ਆ। ਕਹਿੰਦੇ ਹੁਣ ਕੀ ਕੀਤਾ ਉਹ ਬੰਦੇ ਦਾ, ਚੱਕ ਸ਼ੱਕ ਤੇ ਚੁਗਲੀ ਨੇ ਘਰ ਪੱਟਤਾ। ਕੀ ਕੀਤਾ, ਕੁੜੀ ਜਿਹੜੀ ਵਿਆਹੀ ਨੂੰ 3 ਸਾਲ ਹੋਏ ਸੀ, ਦੋ ਜਵਾਕ ਆ, ਉਹਦੇ ਗੁਆਂਢੀਆਂ ਦੀਆਂ ਬੁੜੀਆਂ ਆ ਕੇ ਇਕੱਠੀਆਂ ਹੋ ਕੇ ਬਹਿ ਜਾਂਦੀਆਂ ਸੀ। ਜਦੋਂ ਕਹਿੰਦੀਆਂ ਸੀਗੀਆਂ ਵੀ ਤੇਰੇ ਘਰ ਵਾਲਾ ਗਲਤ ਆ, ਉਹ ਖੇਤ ਜਾਂਦਾ ਸੀ ਕੰਮ ਲਈ, ਪਰ ਉਹਨੂੰ ਕਹਿੰਦੇ ਸੀ ਇਹਦੇ ਨਾਲ ਨਜਾਇਜ਼ ਸੰਬੰਧ ਆ, ਇਹਦੇ ਉਹਦੇ ਨਾਲ ਨਜਾਇਜ਼ ਸੰਬੰਧ ਆ। ਕੁੜੀ ਦਾ ਬ੍ਰੇਨ ਵਾਸ਼ ਕਰਤਾ ਉਹਨੇ। ਫਿਰ ਇਹੋ ਜਿਹੀ ਮਾਂ ਦੀ ਧੀ ਨੇ ਉਹਦੇ ਨਾਲ ਗੱਲ ਕਰਨ ਦੀ ਬਜਾਏ ਖੀਰ ਦੇ ਵਿੱਚ ਪਾ ਕੇ ਨੀਂਦ ਵਾਲੀਆਂ ਗੋਲੀਆਂ ਤੇ ਉਹਦਾ ਗੁਪਤ ਅੰਗ ਵੱਢਤਾ। ਬਾਈ ਉਹ ਬੰਦੇ ਨਾਲ ਗੱਲ ਕਰਾਉਣਾ ਜਿਹਦੀ ਦੁਨੀਆ ਉੱਜੜੀ ਆ। ਹੁਣ ਸਰਜਰੀ ਤੇ ਡਾਕਟਰ ਕਹਿੰਦੇ ਕਰ ਦਾਂਗੇ, ਪਰ ਜਾਨ ਦਾ ਖਤਰਾ। ਗਾਂਹ ਵੇਖੋ ਕੀ ਗੱਲਬਾਤ ਬਣਦੀ ਹੈ ਕੀ ਨਹੀਂ, ਪਰ ਜਿਹੜੀ ਚੱਕ ਸ਼ੱਕ ਤੇ ਚੁਗਲੀ ਨੇ ਉਹਦਾ ਘਰ ਪੱਟਿਆ, ਉਹ ਬੰਦੇ ਨਾਲ ਗੱਲ ਕਰਦੇ ਆ ਕੀ ਗੱਲ ਹੋਈ ਆ ਉਹਦੇ ਨਾਲ, ਕੀ ਬਾਤ ਹੋਈ ਆ। ਆ ਜਾ ਬਈ ਮਾੜਾ ਜਿਹਾ ਖਿੱਚ ਕੇ ਜਰਾ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Guri Sidhu, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਵੇਖਦੇ ਹਾਂ ਬਈ ਜਿਵੇਂ ਦੁਨੀਆ ਤੇ ਕਲਯੁਗ ਭੋਰ ਪੂਰਾ ਘੋਰ ਕਲਯੁਗ ਆ, ਕਿਵੇਂ ਆ ਬਈ। ਜਿਵੇਂ ਹੁਣ ਕੁੜੀਆਂ ਕਈ ਆਪਦੇ ਆਸ਼ਕਾਂ ਨਾਲ ਰਲ ਕੇ ਆਪਦੇ ਘਰ ਵਾਲੇ ਨੂੰ ਮਾਰੀ ਜਾਂਦੀਆਂ, ਕੋਈ ਨੀਲੇ ਡਰਮ 'ਚ ਪਾਈ ਜਾਂਦੀ ਹੈ, ਕੋਈ ਕੁਛ ਕਰੀ ਜਾਂਦੀ ਹੈ। ਉਦੋਂ ਬਾਅਦ ਕੀ ਹੋ ਗਿਆ, ਇਹ ਬਾਈ ਨਾਲ ਕੀ ਜੱਗੋ ਤੇਰਵੀਂ ਕੀਤੀ, ਇਹਦਾ ਗੁਪਤ ਅੰਗ ਵੱਢਤਾ। ਖੀਰ ਖਵਾਈ ਚਾਵਾਂ ਨਾਲ, ਕਹਿੰਦੀ ਤੈਨੂੰ ਮੇਰੇ ਹੱਥੋਂ ਖਾਣੀ ਪੈਣੀ ਆ। ਉਹਦੇ ਵਿੱਚ ਇਹਨੂੰ ਪਤਾ ਨਹੀਂ ਸੀ ਵਿੱਚ ਗੋਲੀਆਂ ਪਾਈਆਂ, ਨਸ਼ੀਲੀਆਂ ਚੀਜ਼ਾਂ ਪਾਈਆਂ। ਇਹਨੂੰ ਜਦੋਂ ਹੋਸ਼ ਨਾ ਰਹੀ ਤੇ ਉਹਨੇ ਇਹਦਾ ਗੁਪਤ ਅੰਗ ਵੱਢ ਕੇ ਉਦੋਂ ਬਾਅਦ ਇਹ ਉੱਠਿਆ, ਕਹਿੰਦਾ ਬਈ ਜੇ ਮੈਂ ਵੇਖਿਆ ਮੇਰੀ ਲੋਅਰ ਨਿੱਕਰ ਸਾਰਾ ਕੁਝ ਲਹੂ ਨਾਲ ਲਿਬੜੀ ਵੀ ਸੀ। ਉੱਠ ਕੇ ਫਿਰ ਬਾਈ ਮੈਂ ਰੌਲਾ ਪਾਇਆ, ਡਾਕਟਰ ਦੇ ਗਏ, ਫਿਰ ਮੈਨੂੰ ਜਾ ਕੇ ਸੈੱਟ ਹੋਇਆ। ਇਹ ਬਾਈ ਨਾਲ ਗੱਲ ਕਰਦਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਈ।
ਕੀ ਹਾਲ ਆ ਬਾਈ?
ਵਧੀਆ ਬਈ।
ਬਾਈ ਜਿਹੜੀ ਤੁਹਾਡੇ ਨਾਲ ਘਟਨਾ ਵਾਪਰੀ ਆ, ਕੀ ਗੱਲਬਾਤ ਹੋਈ ਤੁਹਾਡੀ?
ਗੱਲਬਾਤ ਤਾਂ ਇਹ ਹੋਈ ਆ ਬਈ, ਜਿਹੜੀ ਮੇਰੀ ਘਰ ਵਾਲੀ ਆ ਨਾ ਬਈ, ਮੇਰੇ ਤੇ ਸ਼ੱਕ ਕਰਦੀ ਸੀਗੀ।
ਕਾਹਦੀ ਗੱਲ ਦਾ?
ਵੀ ਮਤਲਬ ਮੈਂ ਬਾਹਰ ਮੂੰਹ ਮਾਰਦਾ ਜਾਂ ਹੋਰਾਂ ਕੁੜੀਆਂ ਦੇ ਨਾਲ ਗੱਲਾਂ ਬਾਤਾਂ ਕਰਦਾ, ਜਿਹਦੇ ਕਰਕੇ ਮੇਰੀ ਘਰ ਵਾਲੀ ਨੂੰ ਗੁੱਸਾ ਆਇਆ ਬਈ, ਤੇ ਉਹਨੇ ਰਾਤ ਨੂੰ ਮੈਨੂੰ ਖੀਰ ਦੇ ਵਿੱਚ ਨੀਂਦ ਦੀਆਂ ਗੋਲੀਆਂ ਪਾ ਕੇ ਬਈ ਮੇਰਾ ਗੁਪਤ ਅੰਗ ਵੱਢ ਕੇ ਰੱਖਤਾ ਬਈ।
ਅੱਛਾ, ਤੁਹਾਨੂੰ ਪਤਾ ਕਿਵੇਂ ਲੱਗਿਆ?
ਮੈਨੂੰ ਪਤਾ ਤਾਂ ਬਈ ਸੁਬਾਹ ਲੱਗਿਆ।
ਅੱਛਾ।
ਜਦੋਂ ਮੈਨੂੰ ਸੁਬਾਹ ਨੀਂਦ 'ਚ ਨਹੀਂ ਪਤਾ ਲੱਗਿਆ ਮੈਨੂੰ ਕੀ ਹੋ ਗਿਆ, ਕਿਉਂਕਿ ਬਈ ਜਿਹੜੀ ਇਹ ਚੀਜ਼ ਆ ਨਾ, ਇਹ ਚੀਜ਼ ਇੱਦਾਂ ਦੀ ਆ, ਜੇ ਆਪਾਂ ਇਹਨੂੰ ਸੋਚਾਂਗੇ ਨਾ ਫਿਰ ਆਪਾਂ ਨੂੰ ਮਹਿਸੂਸ ਹੋਊਗਾ ਵੀ ਹਾਂ ਕੁਛ ਹੋਇਆ ਹੈ ਨਾ। ਜਦੋਂ ਉਹਨੇ ਮੈਨੂੰ ਨੀਂਦ ਦੇ ਵਿੱਚ ਇਹ ਕੰਮ ਕੀਤਾ, ਮੈਨੂੰ ਨਹੀਂ ਪਤਾ ਲੱਗਿਆ ਹੈ ਨਾ, ਖੂਨ ਡੁੱਲੀ ਗਿਆ, ਖੂਨ ਵਗੀ ਗਿਆ, ਸਾਰਾ ਕੁਝ ਹੋਈ ਗਿਆ ਨਾ। ਅਤੇ ਬਾਅਦ ਦੇ ਵਿੱਚ ਮੈਨੂੰ ਪਤਾ ਲੱਗਿਆ ਬਈ ਜਦੋਂ ਸੁਬਾਹ ਮੈਂ ਉੱਠਿਆ, ਠੀਕ ਹੈ, ਉਦੋਂ ਮੈਨੂੰ ਦੌਰੇ ਪੈਣ ਲੱਗੇ ਆ, ਉਦੋਂ ਮੈਨੂੰ ਝਟਕੇ ਲੱਗਣ ਲੱਗੇ ਆ। ਅਤੇ ਉਸ ਤੋਂ ਬਾਅਦ ਮੇਰੇ ਤਾਏ ਦੇ ਮੁੰਡੇ ਨੂੰ ਮੈਂ ਸੱਦਿਆ, ਉਹ ਮੈਨੂੰ ਹਸਪਤਾਲ ਲੈ ਗਿਆ ਬਈ।
ਕੀ
ਉਦੋਂ ਬਹੁਤ ਰੌਲਾ ਪੈ ਗਿਆ ਬਈ। ਮੈਂ ਉਹਨੂੰ ਪੁੱਛਿਆ ਉਹਦੀ ਘਰ ਵਾਲੀ ਨੂੰ ਜਦੋਂ ਮੈਂ ਠੀਕ ਹੋਇਆ, ਜਦੋਂ ਹਜੇ ਉਹਨੇ ਸਰਜਰੀ ਕਰਨੀ ਆ ਬਈ, ਹੈ ਨਾ।
ਅਜੇ ਜਾਣੀ ਕਿ ਉਹ ਸਰਜਰੀ ਹੋ ਕੇ ਲੋਟ ਹੋ ਜੂ?
ਨਹੀਂ ਬਈ, ਉਹ ਕਹਿੰਦੇ ਹੋ ਜੂਗੀ, ਪਰ ਐਂ ਆ ਵੀ ਵਰਕ ਹੋਣ ਲੱਗ ਜੂਗਾ ਬਈ।
ਲੋਟ ਹੋ ਜੂਗਾ?
ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਮੇਥੋਂ ਗਲਤੀ ਹੋਈ ਹੈ, ਮੈਂ ਮੰਨਦਾ ਹਨਾ ਵੀ ਨਹੀਂ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਤੇਰੀ ਮਾੜੀ ਗੱਲ ਆ, ਬਹੁਤ ਮਾੜੀ ਗੱਲ ਆ, ਮੈਂ ਕਿਹਾ ਤੇ ਤੂੰ ਮੇਰੇ ਨਾਲ ਇਦਾਂ ਕਿਉਂ ਕੀਤਾ ਨਾ, ਵੀ ਮੇਰਾ ਮਤਲਬ ਮੇਰੇ ਗੁਪਤ ਅੰਗ ਨੂੰ ਕਿਉਂ ਵੱਢਿਆ? ਕਹਿੰਦੀ ਮੈਨੂੰ ਗੁੱਸਾ ਤੇਰੇ ਤੇ ਵੀ ਤੂੰ ਹੋਰਾਂ ਕੁੜੀਆਂ ਨਾਲ ਗੱਲਾਂ ਕਰਦਾ ਜਾਂ ਤੂੰ ਹੋਰਾਂ ਨਾਲ ਤੇਰੇ ਅਫੇਅਰ ਚੱਲਦੇ ਆ। ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਪਹਿਲਾਂ ਮੈਨੂੰ ਤਾਂ ਪੁੱਛ ਲੈਂਦੀ। ਕਹਿੰਦੀ ਮੈਂ ਤੈਨੂੰ ਪੁੱਛਿਆ ਸੀਗਾ, ਤੂੰ ਮੈਨੂੰ ਦੱਸਿਆ ਨਹੀਂ। ਮੈਂ ਕਿਹਾ ਤੂੰ ਮੈਨੂੰ ਪੁੱਛਿਆ ਸੀਗਾ, ਆਪਣੀ ਬਹਿਸ ਵੀ ਹੋਈ ਸੀ, ਮੈਂ ਤੈਨੂੰ ਸਮਝਾਇਆ ਸੀ ਬਹਾ ਕੇ ਵੀ ਮੈਂ ਇਹੋ ਜਿਹਾ ਨਹੀਂ ਹੈਗਾ, ਮੈਂ ਗਲਤ ਨਹੀਂ ਹੈਗਾ, ਤੂੰ ਮੈਨੂੰ ਮੇਰੀ ਸਮਝ ਗੱਲ ਆ ਨਾ, ਪਰ ਤੂੰ ਆਹ ਜਿਹੜਾ ਗੁੱਸੇ 'ਚ ਕੰਮ ਕੀਤਾ ਇਹ ਬਹੁਤ ਮਾੜਾ ਕੀਤਾ ਤੂੰ। ਕਹਿੰਦੀ ਮੈਥੋਂ ਗੁੱਸੇ 'ਚ ਹੋ ਗਿਆ।
ਮੈਂ ਕਿਹਾ ਤੂੰ ਇਹ ਕੰਮ ਕਿਉਂ ਕੀਤਾ? ਕਹਿੰਦੇ ਮੈਂ ਲੋਕ ਜਿਹੜੇ ਸੀਗੇ ਆਂਢ ਗੁਆਂਢ 'ਚ ਜਿਹੜੀਆਂ ਬੁੜੀਆਂ ਰਹਿੰਦੀਆਂ ਸੀ, ਕਹਿੰਦਾ ਉਹਨਾਂ ਨੇ ਮੈਨੂੰ ਕਿਹਾ ਵੀ ਤੇਰਾ ਘਰ ਵਾਲਾ ਗਲਤ ਆ। ਮੈਂ ਕਿਹਾ ਜੇ ਚੱਲ ਉਹਨਾਂ ਨੇ ਕਿਹਾ ਵੀ ਕਿਹੜੀਆਂ ਕਿਹੜੀਆਂ ਬੁੜੀਆਂ ਸੀਗੀਆਂ ਬਈ, ਉਹਨੇ ਸਾਰਿਆਂ ਦੇ ਨਾਂ ਲੈ ਤੇ ਬਈ ਹਨਾ, ਅਸੀਂ ਸਾਰਿਆਂ ਦੇ ਘਰੇ ਗਏ ਆ, ਜਲੂਸ ਕੱਢ ਕੇ ਆਏ ਆ ਪੂਰਾ ਬਈ ਉਹਨਾਂ ਦਾ, ਠੀਕ ਹੈ। ਤੇ ਮੈਂ ਉਹਨਾਂ 'ਤੇ ਪਰਚਾ ਵੀ ਦੇਊਂਗਾ ਬਈ।
ਯਾਨੀ ਕਿ ਉਹ ਗੱਲ ਹੋ ਗਈ ਚੱਕ ਸ਼ੱਕ ਤੇ ਚੁਗਲੀ, ਚੁਗਲੀ ਨੇ ਤੇਰਾ ਘਰ ਪੱਟਤਾ।
ਹਾਂ, ਚੱਕ ਸ਼ੱਕ ਚੁਗਲੀ ਨੇ ਘਰ ਪੱਟ ਕੇ ਰੱਖਤਾ ਬਈ ਮੇਰਾ। ਸ਼ੱਕ ਤਾਂ ਮੇਰੀ ਘਰ ਵਾਲੀ ਕਰਦੀ ਸੀ ਬਈ, ਤੇ ਚੁਗਲੀ, ਹਾਂ, ਤੇ ਚੱਕ ਦਿੰਦੀਆਂ ਸੀ ਬਈ, ਸ਼ੱਕ ਕਰਦੀ ਸੀ।
ਸ਼ੱਕ ਤੇ ਜੋ ਚੁਗਲੀ ਕਰਦੀਆਂ ਸੀ ਤਾਂ ਹੀ ਕਰਦੀ ਸੀ ਨਾ, ਚੱਕ ਦਿੰਦੀਆਂ ਸੀ ਉਹਨੂੰ।
ਤੇ ਫਿਰ ਚੁਗਲੀ, ਤੈਨੂੰ ਪਤਾ ਵੀ ਚੁਗਲੀ ਬਹੁਤ ਭੈੜੀ ਚੀਜ਼ ਹੈ ਬਈ, ਹੈ ਨਾ।
ਤੂੰ ਉਹਨੂੰ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਮੈਂ ਬਈ ਉਹਨੂੰ ਸਮਝਾਇਆ, ਮੈਂ ਉਹਨੂੰ ਬਹਾਇਆ, ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਗਲਤ ਨਹੀਂ ਹੈਗਾ, ਮੈਂ 1% ਵੀ ਗਲਤ ਨਹੀਂ ਹੈਗਾ। ਜੇ ਮੈਂ ਗਲਤ ਹੈਗਾ ਤੂੰ ਮੈਨੂੰ ਕਹਿ ਦੇ, ਮੈਂ ਮੰਨ ਜੂੰਗਾ ਵੀ ਮੈਂ ਹਾਂ ਮੈਂ ਗਲਤ ਹੈਗਾ। ਪਰ ਜਦੋਂ ਮੈਂ ਗਲਤ ਹੈ ਹੀ ਨਹੀਂ, ਫਿਰ ਮੈਂ ਕਿਵੇਂ ਕਹਿ ਦੂੰਗਾ ਮੈਂ ਗਲਤ ਹਾਂ, ਠੀਕ ਹੈ।
ਹੂੰ
ਪਰ ਮੈਨੂੰ ਤੂੰ ਤਾਂ ਮੈਂ ਕਿਹਾ ਐਂ ਕਹਿੰਦੀ ਵੀ ਮੈਂ ਗਲਤ ਕਵਾਂ ਵੀ ਮੈਂ ਤਾਂ ਗਲਤ ਹੈਗਾ, ਠੀਕ ਹੈ।
ਹੂੰ
ਮੈਂ ਜਦੋਂ ਗਲਤ ਨਹੀਂ ਹੈਗਾ, ਕਹਿੰਦੀ ਮੈਨੂੰ ਗੁੱਸੇ 'ਚ ਪਤਾ ਨਹੀਂ ਲੱਗਿਆ, ਕਹਿੰਦੀ ਮੇਥੋਂ ਹੋ ਗਿਆ।
ਹੂੰ
ਮੈਂ ਕਿਹਾ ਤੂੰ ਤਾਂ ਮੇਰਾ ਸਾਰਾ ਕੁਝ ਮਾਰਤਾ, ਹੈ ਨਾ।
ਅੱਛਾ। ਹੂੰ।
ਮਤਲਬ ਇੱਦਾਂ ਵੀ ਨਹੀਂ ਹੈਗਾ ਵੀ ਮੇਰੀ ਘਰ ਵਾਲੀ ਗਲਤ ਆ ਜਾਂ ਉਹਦਾ ਅਫੇਅਰ ਚੱਲਦਾ ਕਿਸੇ ਨਾਲ, ਵੀ ਉਹ ਮੇਥੋਂ ਛੁਟਕਾਰਾ ਪਾਉਣ ਵਾਸਤੇ ਵੀ।
ਅੱਛਾ, ਜਾਣੀ ਕਿ ਉਹਦਾ ਕੋਈ ਅਫੇਅਰ ਨਹੀਂ ਚੱਲਦਾ ਸੀ, ਜਿਹੜੇ ਤੇਰੇ ਪ੍ਰਤੀ ਤੈਨੂੰ ਸ਼ੱਕ ਬੁੜੀਆਂ ਨੇ ਕੀਤੀ ਆ, ਤੁਹਾਡੇ ਘਰੇ ਆ ਕੇ ਬਹਿੰਦੀਆਂ ਸੀ ਜਿਹੜੀਆਂ, ਉਹਨੇ ਤੇਰਾ ਕੰਮ ਖਰਾਬ ਕਰਤਾ।
ਹਾਂਜੀ
ਕਿਵੇਂ ਕਰਤਾ ਵੀ ਉਹ ਆ ਕੇ ਚੱਕ ਦਿੰਦੀਆਂ ਸੀ, ਉਹ ਤੇਰੇ ਤੇ ਸ਼ੱਕ ਕਰਨ ਲੱਗ ਗਈ।
ਹਾਂ, ਉਹ ਗੱਲ ਇਹੀ ਗੱਲ ਹੋਈ ਨਾ ਬਈ, ਉਹਨੂੰ ਇੱਦਾਂ ਲੱਗਿਆ ਵੀ ਮੈਂ ਕਿਤੇ ਵੀ ਜਿਹੜਾ ਇਹ ਮੇਰਾ ਘਰ ਵਾਲਾ ਹੈਗਾ ਇਹ ਗਲਤ ਆ। ਪਰ ਮੈਂ ਇੱਕ ਗੱਲ ਕਹਿਣਾ ਬਈ ਹਾਂ, ਕਈਆਂ ਲੋਕਾਂ ਨੂੰ ਇੱਦਾਂ ਵੀ ਲੱਗਿਆ ਹੋਊਗਾ ਵੀ ਇਹਨੇ ਜਿਹੜਾ ਗੁਪਤ ਅੰਗ ਇਹਦਾ ਵੱਢਿਆ ਵੀ ਇਹਦੀ ਘਰ ਵਾਲੀ ਗਲਤ ਹੋਊਗੀ ਤਾਂ ਕਰਕੇ ਵੱਢਿਆ।
ਪਿੰਡ 'ਚ ਤਾਂ ਜਾਣੀ ਕਿ ਬੇਇੱਜ਼ਤੀ ਫੁੱਲ ਹੋ ਗਈ, ਥੂ ਥੂ ਹੋ ਗਈ।
ਹਾਂ, ਪਿੰਡ 'ਚ ਬਈ ਪੂਰੀ ਬੇਇੱਜ਼ਤੀ ਹੋਈ ਆ, ਮੂੰਹ ਵਿਖਾਉਣ ਜੋਗੇ ਨਹੀਂ ਰਹੇ ਅਸੀਂ। ਮੈਨੂੰ ਤਾਂ ਲੋਕ ਬਹੁਤ ਕੁਛ ਕਹਿੰਦੇ ਆ ਬਈ ਹਨਾ ਵੀ ਬਸ ਕੁਛ ਨਹੀਂ ਰਿਹਾ ਤੇਰੇ ਪੱਲੇ, ਤੇਰਾ ਹੁਣ ਤੂੰ ਕੀ ਕਰੇਗਾ, ਉਹ ਮੂਤਨ ਤੋਂ ਵੀ ਗਿਆ, ਮਤਲਬ ਇਹੋ ਜਿਹੀਆਂ ਬਹੁਤ ਗੱਲਾਂ ਹੁੰਦੀਆਂ ਬਈ ਹਨਾ।
ਮੰਨ ਕੇ ਚੱਲ ਵੀ ਇਹ ਚੀਜ਼ ਮੈਂ ਮੰਨਦਾ ਵੀ ਜਿਹੜੀ ਗੱਲ ਹੁੰਦੀ ਹੈ, ਜਿਹੜੀ ਮੈਂ ਹੁਣ ਤੁਹਾਨੂੰ ਗੱਲ ਪੁੱਛਦਾ, ਤੁਸੀਂ ਉਹਦਾ ਵਹਿਮ ਦੂਰ ਕਰਨ ਦੀ ਕੋਸ਼ਿਸ਼ ਕੀਤੀ ਜਾਂ ਨਹੀਂ ਕੀਤੀ?
ਬਈ ਵਹਿਮ ਦੂਰ ਕਰਨ ਦੀ ਕੋਸ਼ਿਸ਼ ਮੈਂ ਤੁਹਾਨੂੰ ਦੱਸਦਾ, ਮੈਂ ਜਿਹੜੀਆਂ ਚੁਗਲੀਆਂ ਕਰਦੀਆਂ ਸੀ ਬੁੜੀਆਂ, ਮੈਂ ਉਹਨਾਂ ਦੇ ਘਰੇ ਲੈ ਕੇ ਗਿਆ, ਮੈਂ ਉਹਨਾਂ ਦੇ ਸਾਹਮਣੇ ਮੈਂ ਖੜਾ ਕੇ ਪੁੱਛਿਆ, ਮੈਂ ਕਿਹਾ ਤੁਸੀਂ ਦੱਸੋ ਮੈਂ ਮੇਰੀ ਗੱਲ ਕਿਹਦੇ ਨਾਲ ਆ, ਠੀਕ ਹੈ।
ਹੂੰ
ਉਹਨਾਂ ਦੇ ਮੂੰਹੋਂ ਜ਼ੁਬਾਨ ਨਹੀਂ ਨਿਕਲੀ, ਕਹਿੰਦੇ ਅਸੀਂ ਤਾਂ ਕਿਹਾ ਹੀ ਨਹੀਂ।
ਹੂੰ
ਪਰ ਜਦੋਂ ਮੇਰੀ ਘਰ ਵਾਲੀ ਉਹਨਾਂ ਨਾਲ ਬੋਲੀ ਹੈ, ਲੜੀ ਹੈ ਹਨਾ, ਫਿਰ ਬਾਅਦ ਦੇ ਵਿੱਚ ਉਹ ਕਹਿੰਦੀ ਵੀ ਸਾਡੇ ਤੋਂ ਗਲਤੀ ਹੋ ਗਈ, ਅਸੀਂ ਤਾਂ ਤੈਨੂੰ ਚੌੜ ਕਰਦੇ ਹਾਂ, ਤੇਰੇ ਨਾਲ ਮਜ਼ਾਕ ਕਰਦੇ ਹਾਂ ਅਸੀਂ।
ਹੂੰ।
ਵੀ ਦੱਸੋ ਉਹਨਾਂ ਦੀ ਤਾਂ ਮਜ਼ਾਕ ਹੋਈ, ਮੇਰੇ ਤਾਂ ਝੰਡੋ ਚੋਦ ਕੇ ਰੱਖਤੀ।
ਨਹੀਂ, ਇਹ ਮਜ਼ਾਕ ਵਾਲੀ ਕਿਹੜੀ ਗੱਲ ਆ ਵੀ ਸਾਡੀ ਤਾਂ ਉਹਨਾਂ ਕੋਲ ਦੁਨੀਆ ਉਜਾੜਤੀ ਗੱਲ ਕਰਾਂ। ਚਲੋ ਹੁਣ ਕਹਿੰਦੇ ਨਾ ਤਕਨੀਕ ਜ਼ਿਆਦਾ ਵਧੀ ਕਰਕੇ ਡਾਕਟਰਾਂ।
ਹੁਣ ਮੈਂ ਆਪਣੀ ਘਰ ਵਾਲੀ ਨੂੰ ਕਿਹਾ ਵੀ ਤੂੰ ਸ਼ੱਕ ਕੀਤਾ, ਤੇਰਾ ਸ਼ੱਕ 0 ਰੁਪਏ ਦਾ, ਠੀਕ ਹੈ, ਤੇ ਅੱਜ ਸ਼ੱਕ ਤੇਰਾ ਜਿਹੜਾ ਹੈਗਾ, ਜਿਹੜੇ ਚੱਕ ਤੂੰ ਲਈ ਹੈ, ਸ਼ੱਕ ਕੀਤਾ, ਚੁਗਲੀ ਕੀਤੀ ਹੈ, ਸਾਰੀਆਂ ਰਲਾ ਕੇ 5-6 ਲੱਖ 'ਚ ਪੈਣਗੀਆਂ ਮੈਨੂੰ।
ਹੂੰ। ਗਲਤੀ ਮੰਨਦੀ ਆ?
ਵੀ ਗਲਤੀ ਉਹ ਮੰਨਦੀ ਹੈ ਬਈ। ਹੁਣ ਮੇਰੀ ਗੱਲ ਸੁਣ, ਲੋਕ ਕਹਿੰਦੇ ਵੀ ਤੂੰ ਕਾਰਵਾਈ ਕਿਉਂ ਨਹੀਂ ਕਰਾਈ? ਕਾਰਵਾਈ ਬਈ ਮੈਂ ਕਰਵਾਈ ਸੀ, ਠੀਕ ਹੈ, ਮੈਂ ਕਰਵਾਈ ਕਾਰਵਾਈ ਕਿਉਂਕਿ ਬਈ ਮੈਨੂੰ ਮੇਰੇ 'ਤੇ ਬੀਮਾ ਵੀ ਹੈਗਾ, ਮੈਨੂੰ ਵੀ ਚੱਲ ਕੱਲ੍ਹ ਨੂੰ ਮੈਨੂੰ ਵੀ ਕੋਈ ਚੀਜ਼ ਜੇ ਮੇਰੇ ਘਰਦਿਆਂ ਨੂੰ ਤੰਗ ਨਹੀਂ ਹੋਣ ਦੇਣਾ ਬਈ, ਜਿਹੜਾ ਮੇਰਾ ਇਲਾਜ ਉਹ ਫ੍ਰੀ ਹੋ ਜਾਊਗਾ, ਠੀਕ ਹੈ।
ਹੂੰ।
ਪਰ ਜਿਹੜੀ ਮੇਰੀ ਘਰ ਵਾਲੀ ਆ, ਉਹਨੂੰ ਮਾੜੀ ਮੋਟੀ ਸ਼ਰਮ ਆਉਣੀ ਚਾਹੀਦੀ ਹੈ ਬਈ। ਮੈਨੂੰ ਕਹਿੰਦੇ ਵੀ ਤੂੰ ਇਹ 'ਤੇ ਕਾਰਵਾਈ ਕਰਾ।
ਹੁਣ ਬਈ ਅਪਰਾਧ ਤਾਂ ਅਪਰਾਧ ਹੀ ਹੈ ਹਨਾ।
ਕਿੰਨਾ ਟਾਈਮ ਹੋ ਗਿਆ ਤੁਹਾਡੇ ਵਿਆਹ ਹੋਏ ਨੂੰ?
ਤੇ ਪੁਲਿਸ ਵਾਲੇ ਬਈ ਉਹਨੂੰ ਲੈ ਵੀ ਗਏ ਸੀ ਚੱਕ ਕੇ।
ਅੱਛਾ।
ਠੀਕ ਹੈ, ਉਹ ਰੋਈ ਵੀ, ਉਹ ਕੁੱਟਿਆ ਵੀ ਬਈ ਬਹੁਤ ਫਿਰ। ਮੈਂ ਛੁਡਾ ਲਿਆ, ਜ਼ਮਾਨਤ ਮੈਂ ਹੀ ਕਰਾਈ ਆ ਉਹਦੀ।
ਨਹੀਂ, ਤੁਹਾਡੇ ਜਵਾਕ?
ਮੇਰੇ ਜਵਾਕ ਆ ਬਈ ਦੋ।
ਠੀਕ ਹੈ, ਤੇ ਵਿਆਹ ਨੂੰ ਕਿੰਨਾ ਚਿਰ ਹੋ ਗਿਆ?
ਵਿਆਹ ਨੂੰ ਮੇਰੇ ਨੂੰ ਹੋ ਗਏ 3 ਸਾਲ ਬਈ।
ਅੱਛਾ, 3 ਸਾਲਾਂ ਦੇ ਵਿੱਚ ਤੁਹਾਡੇ ਮੰਨ ਕੇ ਚੱਲ ਦੋ ਜਵਾਕ ਨਹੀਂ, ਜਵਾਕ ਤਾਂ ਹੈਗੇ ਆ।
ਮੇਰੇ 2 ਸਾਲਾਂ ਦਾ ਹੋਇਆ
ਜਵਾਕ ਹੈਗੇ ਆ ਮੰਨਦਾ, ਪਰ ਜਿਹੜਾ 3 ਸਾਲਾਂ 'ਚ ਤੁਹਾਡੇ ਤੋਂ ਉਹਨੇ ਵਿਸ਼ਵਾਸ ਹੀ ਨਹੀਂ ਰੱਖਿਆ।
ਬਈ ਉਹਨੂੰ ਵਿਸ਼ਵਾਸ ਕਿਵੇਂ ਆ ਜਾਊਗਾ ਜਦੋਂ ਲੋਕ ਆਂਢ ਗੁਆਂਢ ਬੇਕਾਰ ਹੋਣ, ਫੁੱਦੂ ਹੋਣ, ਉਹ ਚੁਗਲੀਆਂ ਵਾਲੇ ਹੋਣ। ਤੇ ਮੇਰੀ ਘਰ ਵਾਲੀ ਬਈ ਸਿੱਧੀ ਸਾਦੀ ਆ, ਉਹਨੂੰ ਤਾਂ ਜਿਵੇਂ ਕਹਦੇ ਅਗਲਾ ਉਵੇਂ ਉਹ ਤੁਰ ਪੈਂਦੀ ਆ ਉਹ। ਉਹਨੂੰ ਬਸ ਕੁਛ ਕਿਵੇਂ ਪਤਾ ਨਹੀਂ ਕਿਵੇਂ ਕਹਿਤਾ, ਉਹਨੇ ਮੂੰਹ 'ਚ ਬਲੇਟ ਰੱਖਿਆ ਬਈ, ਕਹਿੰਦੇ ਮੂੰਹ 'ਚ ਬਲੇਟ ਰੱਖਿਆ। ਤੇ ਉਸ ਤੋਂ ਬਾਅਦ ਮੇਰੇ ਨਾਲ ਜਦੋਂ ਉਹ ਰਾਤ ਨੂੰ ਮੈਨੂੰ ਨੀਂਦ ਦੀਆਂ ਗੋਲੀਆਂ ਪਾ ਕੇ ਉਹਨੇ ਬਲੇਟ ਨਾਲ ਵੱਢਿਆ ਮੇਰਾ ਮੂੰਹ, ਮੂੰਹ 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 ਨਾਲ ਵੱਢਿਆ ਉਹਨੇ ਬਲੇਡ।
ਕਹਿੰਦੇ ਅਖੇ ਕਹਿੰਦੇ ਹੁੰਦੇ ਆ ਰਿਸ਼ਤੇਦਾਰ ਮਾੜਾ ਨਾ ਹੋਵੇ ਤੇ ਚੰਦਰਾ ਗਵਾਂਢੀ ਨਾ ਹੋਵੇ, ਹਨਾ। ਇਹ ਕੀ ਗੱਲ ਹੁੰਦੀ ਹੈ? ਕਹਿੰਦਾ ਰਿਸ਼ਤੇਦਾਰ ਤਾਂ ਚੱਲ ਜਿਹੜਾ ਮਾੜਾ ਮਿਲ ਗਿਆ, ਉਦੋਂ ਬਾਅਦ ਆਪਣੀ ਸਾਰੀ ਜ਼ਿੰਦਗੀ ਰੋਲਣ ਵਾਲਾ ਕੰਮ ਹੋ ਜਾਂਦਾ। ਜਿਹੜਾ ਗਵਾਂਢੀ ਚੰਦਰਾ ਮਿਲ ਜੇ ਨਾ, ਤੇ ਉਹ ਪਲ ਪਲ ਦੀ ਬਿੜਕ ਰੱਖਦਾ, ਕੀ ਰੱਖਦਾ, ਮਾੜਾ ਇਹਨਾਂ ਦੇ ਘਰੇ ਹੋਵੇ, ਇਹਨਾਂ ਦੇ ਅਸੀਂ ਐਂ ਕਰਾ ਦਈਏ, ਉਹਨਾਂ ਉਹ ਕਰਾ ਦਈਏ, ਫਲਾਨਾ ਕਰਾ ਦਈਏ। ਉੱਥੇ ਗੱਲ ਕੰਮ ਕੀ ਹੁੰਦਾ ਬੰਦੇ ਦੀ ਬੇਇੱਜ਼ਤੀ ਵਾਲਾ। ਆਹ ਜਿਹੜੀ ਗੁਆਂਢੀਆਂ ਦੀਆਂ ਬੁੜੀਆਂ ਨੇ ਘਰੇ ਆ ਕੇ ਬਹਿ ਜਾਂਦੀਆਂ ਸੀ, ਚੁਗਲੀਆਂ ਕਰੀ ਜਾਂਦੀਆਂ, ਉਹਦੀ ਨਿੰਦਿਆ ਕਰੀ ਜਾਂਦੀਆਂ। ਇਹ ਬੰਦਾ ਖੇਤੀ ਵਾਲਾ ਬੰਦਾ ਸੀ, ਤੜਕੇ ਖੇਤ ਉੱਠ ਜਾਂਦਾ ਸੀ, ਸ਼ਾਮ ਨੂੰ ਆਉਂਦਾ ਸੀ। ਬਸ ਉਹਦੇ ਦਿਲ 'ਚ ਇਹ ਬਾਤ ਸੀ ਵੀ ਉਹ ਘਰੇ ਨਹੀਂ ਖੜਦਾ, ਉਹ ਨਹੀਂ ਕਰਦਾ। ਬਈ ਜੇ ਘਰੇ ਖੜ ਗਿਆ ਤਾਂ ਖੇਤੀ ਕਿਵੇਂ ਹੋਊਗੀ? ਖੇਤੀ ਕਹਿੰਦੇ ਹੁੰਦੇ ਆ, ਸਿਆਣੇ ਬੰਦੇ ਕਹਿੰਦੇ ਸੀ, ਜਦੋਂ ਕਣਕ ਵੀ ਬੀਜੀ ਜਾਂਦੀ ਨਾ, ਨਾਲੇ ਕਣਕ ਦੀ ਆਪਾਂ ਨੂੰ ਇੰਨੀ ਲੋੜ ਨਹੀਂ, ਬਾਹਲੀ ਮਿਹਨਤ ਦੀ ਲੋੜ ਨਹੀਂ ਹੁੰਦੀ ਉੱਥੇ, ਪਰ ਉਹ ਕਹਿੰਦੀ ਆ ਫਸਲ ਗੇੜਾ ਭਾਲਦੀ ਆ, ਗੇੜਾ ਮਾਰਨਾ ਜ਼ਰੂਰੀ ਹੁੰਦਾ, ਪਰ ਝੋਨੇ ਵੇਲੇ ਆਪਾਂ ਨੂੰ ਕੰਮ ਬਹੁਤ ਹੁੰਦਾ।
ਹੂੰ। ਇੱਦਾਂ ਵੀ ਨਹੀਂ ਹੈਗਾ ਬਈ, ਇੱਦਾਂ ਵੀ ਨਹੀਂ ਹੈਗਾ ਵੀ ਮੈਂ ਆਪਦੀ ਘਰ ਵਾਲੀ ਨੂੰ ਸਮਝਦਾ ਨਹੀਂ ਸੀ ਜਾਂ ਉਹਨੂੰ ਉਹਦੇ ਖੁਆਇਸ਼ਾਂ ਪੂਰੀਆਂ ਨਹੀਂ ਕਰਦਾ ਸੀ ਜਾਂ ਉਹਨੂੰ ਮੈਂ ਤੰਗ ਪਰੇਸ਼ਾਨ ਕਰਦਾ ਸੀਗਾ, ਇਹ ਵੀ ਗੱਲਾਂ ਨਹੀਂ।
ਤੇ ਇਹਦੇ ਬਾਅਦ ਕੀ ਹੁੰਦਾ?
ਜਾਂ ਮੈਂ ਉਹਦਾ ਫੋਨ ਕਿਸੇ ਮੇਰੀ ਘਰ ਵਾਲੀ ਨੂੰ ਫੜਾਉਂਦਾ ਨਹੀਂ ਹੋਣਾ। ਮੇਰਾ ਫੋਨ ਬਈ ਜਿਵੇਂ ਬੈੱਡਾਂ 'ਤੇ ਪਿਆ ਰਹਿੰਦਾ ਸੀਗਾ। ਜੇ ਉਹ ਚੱਕਦੀ ਸੀ, ਕੁਛ ਮਰਜ਼ੀ ਕਰੇ, YouTube ਚਲਾਵੇ, Facebook ਚਲਾਵੇ, Instagram ਚਲਾਵੇ, WhatsApp ਚਲਾਵੇ, ਮੈਨੂੰ ਕੋਈ ਡਰ ਨਹੀਂ ਰਹਿੰਦਾ ਕਿਉਂਕਿ ਮੈਂ ਕਿਸੇ ਨਾਲ ਗਲਤ ਹੀ ਨਹੀਂ ਸੀਗਾ। ਨਾ ਕੋਈ ਮੇਰਾ ਫੋਨ ਚੈੱਕ ਕਰ ਲਈ ਬਈ, ਨਾ ਤਾਂ ਕਿਸੇ ਨੂੰ ਬਲੌਕ ਕੀਤਾ ਹੋਇਆ ਮੈਂ, ਨਾ ID ਕਿਸੇ ਦੀ ਬਲੌਕ ਕੀਤੀ, ਨਾ ਨੰਬਰ ਕਿਸੇ ਦਾ ਬਲੌਕ ਕੀਤਾ ਹੋਇਆ। ਉਹ ਵੀ ਤੂੰ ਛੱਡ, ਠੀਕ ਹੈ ਨਾ। ਮੈਂ ਤੁਹਾਨੂੰ ਦੱਸਦਾ ਵੀ ਮੈਂ ਜੇ ਕੋਈ ਉਹਨੂੰ ਮਾੜਾ ਬੋਲਦਾ ਤੇ ਮੈਂ ਉਹਦੇ ਨਾਲ ਖੜਦਾ ਸੀਗਾ, ਇੰਨੀ ਸਪੋਰਟ ਕਰਦਾ ਸੀ।
ਨਹੀਂ,
ਤੇ ਇੰਨੀ ਸਪੋਰਟ ਕਰਨ ਨਾਲ ਵੀ ਬੰਦਾ ਨਹੀਂ ਸਮਝਿਆ ਯਾਰ।
ਜਦੋਂ ਤੁਹਾਡੇ ਘਰੇ ਕਲੇਸ਼ ਪਿਆ, ਤੈਨੂੰ ਪਹਿਲਾਂ ਬੋਲੀ ਹੋਊਗੀ ਹਨਾ, ਤੂੰ ਐਂ ਕਰਦਾ, ਤੂੰ ਉਹ ਕਰਦਾ, ਤੂੰ ਉਹਦਾ ਸ਼ੱਕ ਦੂਰ ਕੀਤਾ ਸੀ?
ਹਾਂ ਬਈ ਮੈਂ ਉਹਦਾ ਸ਼ੱਕ ਦੂਰ ਕੀਤਾ ਸੀ, ਮੈਂ ਉਹਨੂੰ ਬਹਾਇਆ, ਠੀਕ ਆ, ਉਹਨੂੰ ਮੈਂ ਸਮਝਾਇਆ। ਉਹ ਮੈਨੂੰ ਕਿਹਾ, ਮੈਂ ਉਹਨੂੰ ਕਿਹਾ, ਮੈਂ ਕਿਹਾ ਜੇ ਮੈਂ ਗਲਤ ਹੋਇਆ ਕੁਛ ਮਰਜ਼ੀ ਕਰ ਲਈ, ਆਹ ਪਿਆ ਤੇਰਾ ਫੋਨ, ਮੇਰਾ ਫੋਨ ਤੂੰ ਸਾਂਭ।
ਤੇ ਕਿਤੇ ਉਹਨੇ ਐਂ ਤਾਂ ਨਹੀਂ ਸੋਚਿਆ ਵੀ ਇਹ ਗਲਤ ਆ ਤੇ ਮੈਂ ਕਰਤਾ ਜਿਹੜਾ ਕੁਝ ਕਰਨਾ ਸੀ?
ਬਸ ਉਹਨੇ, ਮੈਂ ਤੈਨੂੰ ਉਹੀ ਕਹਿੰਦਾ ਨਾ, ਮੇਰੀ ਘਰ ਵਾਲੀ ਮਾੜੀ ਥੋੜ੍ਹੀ ਮੈਂਟਲ ਦੀ ਦਿਮਾਗ ਦੀ ਸੈਂਦਰੀ ਜੀ ਆ, ਉਹ ਲੋਕਾਂ ਦੀਆਂ ਗੱਲਾਂ ਪਿੱਛੇ ਲੱਗ ਕੇ, ਜਿਹੜੀਆਂ ਬੁੜੀਆਂ ਸੀਗੀਆਂ, ਚਾਰ ਪੰਜ ਬੁੜੀਆਂ ਸੀ ਸਾਡੇ ਘਰਾਂ 'ਚ, ਉਹਨਾਂ ਪਿੱਛੇ ਲੱਗ ਕੇ ਉਹਨੇ ਇਹ ਕੰਮ ਕੀਤਾ ਸਾਰਾ। ਤੇ ਮੈਂ ਹੁਣ ਉਹਨਾਂ 'ਤੇ ਪਰਚਾ ਪਵਾਇਆ ਬਈ।
ਅੱਛਾ, ਹੁਣ ਸਿਆਣੀ ਹੋ ਗਈ, ਸਿਆਣੀ ਹੋ ਗਈ ਹੁਣ।
ਸਿਆਣੀ ਤਾਂ ਹੋਊਗੀ, ਐਟੋਮੈਟਿਕ ਹੀ ਹੋਊਗੀ, ਉਹਨੂੰ ਪਤਾ ਲੱਗ ਗਿਆ ਜਦੋਂ 5 ਲੱਖ ਰੁਪਏ ਲੱਗੂਗਾ ਹੁਣ ਮੇਰਾ, ਤੇ ਉਹ ਚੀਜ਼ ਉਵੇਂ ਵਰਕ ਵੀ ਨਹੀਂ ਕਰਨੀ ਬਈ ਹੁਣ।
ਹੁਣ ਜਦੋਂ
ਫਿਰ ਮੈਂ ਇਹ ਗੱਲ ਦੱਸਦਾ, ਮੈਂ ਆਪਣੇ ਬਈ ਮੈਨੂੰ ਲੋਕ ਕਹਿੰਦੇ ਤੂੰ ਆਪਦੀ ਕਾਰਵਾਈ ਕਰ।
ਨਹੀਂ, ਮੈਂ ਤੁਹਾਨੂੰ ਇੱਕ ਮਿੰਟ, ਤੈਨੂੰ ਮੈਂ ਇਹ ਚੀਜ਼ ਪੁੱਛਣਾ ਚਾਹੁੰਦਾ, ਤੂੰ ਕਾਹਤੋਂ ਨਹੀਂ ਕਾਰਵਾਈ ਕਰਾਈ?
ਹਾਂ
ਜੇ ਮੰਨ ਕੇ ਚੱਲ ਤੂੰ ਕਾਰਵਾਈ ਕਰਾਏਗਾ ਤਾਂ ਚੱਲ ਕੁਛ ਹੋ ਜੂ, ਨਹੀਂ ਕੱਲ੍ਹ ਨੂੰ ਹੌਸਲਾ ਵੱਧ ਜਾਂਦਾ, ਅਗਲਾ ਕਹਿੰਦਾ ਉਹਦੀ ਘਰ ਵਾਲੀ ਨੇ ਇਹ ਤਾਂ ਗੌ ਤੰਗ ਵੜਤਾ, ਉਹਦਾ ਨਹੀਂ ਕੁਛ ਹੋਇਆ ਤੇ ਸਾਨੂੰ ਕੀ ਹੋ ਜੂਗਾ।
ਬਾਈ ਮੈਂ ਤੁਹਾਨੂੰ ਗੱਲ ਸਿੱਧੀ ਸਪਸ਼ਟ ਦੱਸਦਾ, ਮੈਨੂੰ ਉਹਨੇ ਕਿਹਾ ਵੀ ਐਂ ਕਰਕੇ ਵੀ ਲੋਕਾਂ ਨੇ ਮੈਨੂੰ ਵੀ ਕਿਹਾ, ਮੈਨੂੰ ਕਹਿੰਦੇ ਤੂੰ ਆਪਦੀ ਘਰ ਵਾਲੀ 'ਤੇ ਕਾਰਵਾਈ ਕਰਾ, ਵੀ ਇਹੋ ਜਿਹੀਆਂ ਜਨਾਨੀਆਂ ਵੀ ਯਾਰ ਇਹਨਾਂ ਨੂੰ ਸਮਝਣਾ ਚਾਹੀਦਾ, ਤੇਰੀ ਘਰ ਵਾਲੀ ਨੂੰ ਐਂ ਕਰ। ਮੈਂ ਕਿਹਾ ਯਾਰ ਉਹ ਤਾਂ ਥੋੜ੍ਹੀ ਸਿੱਧਰੀ ਆ, ਮੈਂ ਕਿਹਾ ਇੱਦਾਂ ਨਹੀਂ ਹੁੰਦਾ।
ਹੂੰ
ਬਸ ਜੇ ਬਈ ਮੈਂ ਪਰਚਾ ਪਵਾ ਕੇ ਉਹਦੇ 'ਤੇ ਕਾਰਵਾਈ ਕਰਾਊਂਗਾ, ਮੈਂ ਉਹਦਾ ਘਰ ਰੋਲ ਕੇ ਰੱਖ ਲੂੰਗਾ। ਚੱਲ ਜਿਹੜਾ ਮੇਰੇ ਕੋਲ ਨਾਲ ਹੋਣਾ ਸੀ ਤਾਂ ਹੋ ਗਿਆ, ਜਾਂ ਮੇਰੀ ਘਰ ਵਾਲੀ ਮੈਂਟਲੀ ਅਪਸੈਟ ਕਰਤਾ ਕਿਸੇ ਨੇ, ਜਾਂ ਕਿਸੇ ਨੇ ਟੌਰਚਰ ਕੀਤਾ, ਜਾਂ ਕਿਸੇ ਨੇ ਤੰਗ ਪਰੇਸ਼ਾਨ ਕੀਤਾ, ਜਾਂ ਉਹ ਦਿਮਾਗੋਂ ਜਿਵੇਂ ਵੀ ਹੈ ਪੈਦਲ ਹੈਗੀ ਆ, ਜਿਵੇਂ ਵੀ ਉਹਨੇ ਕਰਤਾ, ਮੈਂ ਉਹ ਗੱਲ ਦਾ ਇਤਰਾਜ਼ ਹੋਊਗਾ ਨਾ ਵੀ 5-6 ਲੱਖ ਰੁਪਏ ਲੱਗ ਜੂਗਾ, ਚਲੋ ਪੈਸੇ ਲਾ ਲਾਂਗੇ। ਪਰ ਮੈਂ ਕਾਰਵਾਈ ਜੇ ਉਹ 'ਤੇ ਕਰਾਉਂਦਾ ਬਈ ਯਾਰ, ਚਲੋ ਮੈਂ ਅੱਜ ਨਹੀਂ, ਮੈਂ ਕੱਲ੍ਹ ਨੂੰ ਨਹੀਂ ਹੈਗਾ, ਮੇਰਾ ਕੀ ਪਤਾ ਹੁਣ ਤਾਂ ਜਿਹੜੀ ਚੀਜ਼ ਖਤਮ ਹੀ ਹੋ ਗਈ, ਹੁਣ ਮੇਰਾ ਕੀ ਪਤਾ ਮੈਂ ਕੀ ਬਣੂ, ਕੀ ਹੋਊਗਾ ਮੇਰੇ ਨਾਲ।
ਹੂੰ
ਪਰ ਮੇਰੀ ਘਰ ਵਾਲੀ ਮੇਰੇ ਜਵਾਕ ਰੋਲ ਜਾਂਦੇ ਬਈ, ਛੋਟੇ ਛੋਟੇ ਮੇਰੇ ਜਵਾਕ ਆ, ਸਾਲ ਸਾਲ ਦੇ ਮੇਰੇ ਜਵਾਕ ਆ, ਮੇਰੇ 3 ਸਾਲ ਜਵਾਕ ਵਿਆਹ ਨੂੰ ਹੋਏ ਆ, ਅਤੇ ਮੇਰੇ ਜਵਾਕ ਰੋਲ ਜਾਣਗੇ। ਪਰ ਮੇਰੀ ਘਰ ਵਾਲੀ ਨੂੰ ਅਹਿਸਾਸ ਵੀ ਹੋਊਗਾ ਯਾਰ, ਜੇ ਜੇਲ੍ਹ 'ਚ ਬੈਠੂਗੀ ਫਿਰ ਕੀ ਕਰੂਗੀ ਉਹ, ਨਾਲੇ ਉਹ ਤੰਗ ਪਰੇਸ਼ਾਨ ਹੋਊਗੀ। ਪਰ ਮੈਂ ਹਜੇ ਵੀ ਇਹਦਾ ਸੋਚਦਾ ਹੈ ਨਾ, ਪਰ ਲੋਕ ਬਈ ਲੋਕ ਨਹੀਂ ਜੀਣ ਦਿੰਦੇ ਬਈ ਘਰਦਿਆਂ ਨੂੰ, ਕਿਉਂ ਜੀਣ ਨਹੀਂ ਦਿੰਦੇ ਲੋਕ ਬਈ ਸਾਨੂੰ? ਮੈਂ ਕਾਰਵਾਈ ਕਿਵੇਂ ਕਰਾਊਂਗਾ, ਮੇਰੇ ਜਵਾਕ ਰੋਲ ਜਾਂਦੇ ਬਈ ਯਾਰ।
ਪਤਾ ਜੇ ਹਾਂ, ਉਹ ਲੋਕ ਤਾਂ ਇਹ ਚਾਹੁੰਦੇ ਸੀਗੇ ਵੀ ਤਲਾਕ ਹੋਵੇ ਇਹਨਾਂ ਦਾ, ਘਰ ਪੱਟਿਆ ਜਾਵੇ, ਜਵਾਕ ਰੋਲਣ, ਪਰ ਤੁਹਾਡੀ ਦੋਨਾਂ ਜੀਆਂ ਦੀ ਮਿਸਅੰਡਰਸਟੈਂਡਿੰਗ ਲਾ ਲਾ, ਸ਼ੱਕ ਲਾ ਲਾ, ਕੁਛ ਵੀ ਲਾ ਲਾ, ਉਹਨਾਂ ਦੇ ਵਿੱਚ ਜਵਾਕ ਪੀਸੇ ਜਾਂਦੇ।
ਹਾਂ, ਮੇਰੇ 'ਚ ਤਾਂ ਕੋਈ ਮਿਸਟੇਕ ਨਹੀਂ ਸੀ ਬਈ ਮੇਰੀ ਘਰ ਵਾਲੀ ਦੀ,
ਉਹ ਕੁੜੀ ਦੀ ਗੱਲ ਕਰਦਾ, ਜਿਹੜੀ ਚੱਕਾਂ ਦਿੰਦੇ ਆ ਕਿ ਲੋਕ, ਉਹਨਾਂ ਨੂੰ ਕੀ ਮਿਲਦਾ ਯਾਰ ਵੀ ਘਰ ਪੱਟ ਕੇ ਕਿਸੇ ਦਾ?
ਬਸ ਉਹਨਾਂ ਨੂੰ ਖੁਸ਼ੀ ਮਿਲਦੀ ਹੈ ਬਈ।
ਤੇ ਜੇ ਆਪਦੇ ਘਰੇ ਆਏ ਹੋਵੇ ਤੇ ਫਿਰ ਲੋਕਾਂ ਨੂੰ ਕਾਹਤੋਂ ਗਾਲਾਂ ਕੱਢਦੇ?
ਲੋਕਾਂ ਨੂੰ ਜੇ ਆਪਣੇ ਘਰੇ ਹੋਵੇ ਨਾ ਬਈ, ਉਹ ਫੇਰ ਲੋਕਾਂ ਨੂੰ ਪਤਾ ਲੱਗੇ ਵੀ ਸਾਡੇ ਘਰੇ ਹੈਗੀ ਆ, ਫੇਰ ਪਤਾ ਲੱਗਦਾ ਬੰਦੇ ਨੂੰ ਵੀ ਯਾਰ ਮਾੜੀ ਗੱਲ ਆ, ਹੈ ਨਾ। ਹੁਣ ਉਹਨਾਂ ਦੇ ਘਰਾਂ 'ਚ ਹੈ ਨਹੀਂ ਤੇ ਉਹਨਾਂ ਨੂੰ ਪਤਾ ਨਹੀਂ ਇਹ ਚੀਜ਼ ਦਾ।
ਹੁਣ ਤੇ ਗੱਲ ਸਾਰਿਆਂ ਦੀ ਹੁੰਦੀ ਆ, ਕੋਈ ਦੱਬ ਲੈਂਦਾ, ਕੋਈ ਦੱਬ।
ਹਾਂ, ਕੋਈ ਦੱਬ ਲੈਂਦਾ। ਉਹ ਕਹਿੰਦੇ ਹੁੰਦੇ ਆ ਬਈ ਇਹ ਜਨਾਨੀ ਬਾਜ ਤਾਂ ਸਾਰੇ ਹੀ ਹੁੰਦੇ ਆ, ਕੋਈ ਲੁੱਕ ਕੇ ਹੁੰਦਾ, ਕੋਈ ਸ਼ਰੇਆਮ ਹੁੰਦਾ।
ਹਾਂ, ਮੈਂ ਤੁਹਾਨੂੰ ਤਾਂ ਇਹੀ ਤਾਂ ਕਹਿਣਾ ਵੀ ਗੱਲ ਹਰ ਇੱਕ ਦੇ ਘਰੇ ਕਲੇਸ਼ ਹੁੰਦਾ, ਕੋਈ ਦੱਬ ਲੈਂਦਾ ਸਿਆਣਾ ਬੰਦਾ, ਤੇ ਕਈ ਭਾਂਬੜ ਵਾਂਗੂ ਅੱਗ ਬਾਹਰ ਨੂੰ ਜਾ ਵੜਦੀ ਹੈ ਨਾ।
ਹਾਂ ਹਾਂ,
ਤੇ ਹੁਣ ਮੰਨ ਕੇ ਚੱਲ ਜਿਹੜੀਆਂ ਇਹ ਬੁੜੀਆਂ ਚੁਗਲਾਂ ਕਰਦੀਆਂ, ਇਹਨਾਂ ਨੂੰ ਤੂੰ ਕੀ ਕਹਿਣਾ ਚਾਹੁੰਦਾ?
ਮੈਂ ਤਾਂ ਬਈ ਇਹ ਗੱਲ ਕਹਿਣਾ ਚਾਹੁੰਦਾ, ਜਿਹੜੇ ਪਿੰਡਾਂ ਸ਼ਹਿਰਾਂ ਦੇ ਵਿੱਚ ਜਾਂ ਗਲੀਆਂ ਮੁਹੱਲੇ ਦੇ ਵਿੱਚ ਜਿਹੜੀਆਂ ਬੁੜੀਆਂ ਚੁਗਲੀ ਕਰਨ ਦੀ ਸ਼ੌਕੀਨ ਹੈਗੀਆਂ, ਜਿਹੜੀਆਂ ਚੁਗਲੀਆਂ ਕਰਦੀਆਂ ਬਈ, ਇਹ ਘਰ ਪੱਟ ਕੇ ਰੱਖ ਦਿੰਦੀਆਂ ਲੋਕਾਂ ਦਾ। ਚੱਕ ਸ਼ੱਕ ਚੁਗਲੀ ਇਹ ਘਰ ਪੱਟ ਦਿੰਦੀਆਂ ਬਈ, ਤਿੰਨੇ ਚੀਜ਼ਾਂ। ਇਸ ਕਰਕੇ ਇਹ ਚੀਜ਼ਾਂ ਨੂੰ ਬਹੁਤ ਇਹ ਚੀਜ਼ਾਂ ਵੇਖਣ ਨੂੰ ਬਈ ਨੋਰਮਲ ਲੱਗਦੀਆਂ, ਪਰ ਇਹਦੇ ਕਰਕੇ ਅੱਜ ਮੇਰਾ 5 ਲੱਖ ਰੁਪਏ ਲੱਗੂ। ਚੱਲ ਉਹ ਤਾਂ ਚੱਲ ਲੱਗੂਗਾ ਲੱਗੂਗਾ, ਪੈਸੇ ਦੀ ਕੋਈ ਚੱਕਰ ਨਹੀਂ, ਪਰ ਉਹ ਚੀਜ਼ ਵੱਢਤੀ ਮੇਰੀ ਜਿੱਥੋਂ ਮੈਂ ਮਰਦ ਵੱਜਣਾ ਸੀਗਾ, ਅੱਜ ਮੈਂ ਨਾ ਮਰਦ ਹੋ ਗਿਆ ਉਹ ਚੀਜ਼ ਕਰਕੇ। ਠੀਕ ਹੈ, ਇਹ ਚੱਕ ਸ਼ੱਕ ਜਿਹੜੇ ਚੁਗਲੀਆਂ ਕਰਦੀਆਂ ਨਾ ਬੁੜੀਆਂ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਬਈ ਇਹ ਅੱਜ ਮੇਰਾ ਨਹੀਂ, ਇਹ ਕਿੰਨੇ ਘਰਾਂ ਨੂੰ ਉਜਾੜ ਕੇ ਰੱਖਤਾ ਇਹਨਾਂ ਨੇ।
ਜਿਹੜਾ ਹੁਣ ਇਹ ਘਰ ਉੱਜੜ ਗਏ, ਚੱਲ ਠੀਕ ਆ, ਤੈਨੂੰ ਡਾਕਟਰ ਹੁਣ ਕਹਿੰਦੇ ਆ ਵੀ ਤਸੱਲੀ ਆ, ਉਹਦੇ ਵਿੱਚ ਹੀ ਰਿਸਕ ਹੈਗਾ ਨਾ?
ਬਈ ਉਹ ਰਿਸਕ ਹੈਗਾ, ਕਹਿੰਦੇ ਬਈ ਇਹ ਜਮਾਂ ਡੈਮੇਜ ਹੋ ਸਕਦਾ, ਇਹਦੇ ਕਰਕੇ ਤੇਰੀ ਮੌਤ ਵੀ ਹੋ ਸਕਦੀ ਆ। ਫਾਰਮ ਭਰਾਇਆ ਉਹਨਾਂ ਨੇ, ਠੀਕ ਹੈ, ਤੇ ਹੋ ਜਾਊਗਾ, ਉਹ ਕਹਿੰਦੇ ਸਰਜਰੀ ਕਰਾਵਾਂਗੇ, ਪਰ ਐਂ ਆ ਵੀ ਮੂਤਰਨ ਜੋਗਾ ਤਾਂ ਕਰ ਹੀ ਦੇਵਾਂਗੇ ਬਈ।
ਠੀਕ ਹੈ ਬਈ, ਧੰਨਵਾਦ।
ਧੰਨਵਾਦ ਬਈ।
ਇਹ ਬਾਈ ਦਾ ਨਾ ਜਦੋਂ ਕਹਿੰਦੇ ਹੁੰਦੇ ਆ ਸ਼ੱਕ, ਚੱਕ ਤੇ ਚੁਗਲੀ, ਤਿੰਨੇ ਚੀਜ਼ਾਂ ਮਾੜੀਆਂ, ਜਿਹਦੇ ਘਰੇ ਵੜ ਗਈਆਂ ਉਹਦਾ ਘਰ ਪੱਟ ਦਿੰਦੀਆਂ। ਇਹਦਾ ਕੀ ਕੀਤਾ, ਇਹਦੇ ਘਰੇ ਆਉਂਦੀਆਂ ਸੀ ਬੁੜੀਆਂ, ਚਾਰ ਬਹਿ ਗਈਆਂ ਆ ਕੇ, ਪੰਜ ਬਹਿ ਗਈਆਂ ਆ ਕੇ, ਸੱਤ ਬਹਿ ਗਈਆਂ ਆ ਕੇ। ਘਰੇ ਆ ਕੇ ਇਹਦੀ ਘਰ ਵਾਲੀ ਦਾ ਬ੍ਰੇਨ ਵਾਸ਼ ਕਰੀ ਜਾਂਦੀਆਂ ਸੀਗੀਆਂ। ਕਿਉਂ? ਇਹ ਬੰਦਾ ਕੰਮ ਵਾਲਾ ਬੰਦਾ ਸੀ, ਤੜਕੇ ਖੇਤ ਜਾਂਦਾ ਸੀਗਾ, ਸ਼ਾਮ ਨੂੰ ਆਉਂਦਾ ਸੀ। ਬਈ ਜਿਹੜੇ ਬੰਦੇ ਦੇ ਕਬੀਲਦਾਰੀ ਸਿਰ ਪਈ ਹੁੰਦੀ ਆ, ਉਹ ਸੋਚਣ ਲੱਗ ਜਾਂਦਾ ਪਹਿਲਾਂ ਹੀ ਵੀ ਮੈਂ ਜਵਾਕਾਂ ਦਾ ਕੁਛ ਬਣਾ ਦਾਂ, ਮੈਂ ਜਵਾਕਾਂ ਦਾ ਕੁਛ ਬਣਾ ਦਾਂ। ਹੁਣ ਕੀ ਹੁੰਦਾ, ਇਹਦੇ ਜੋ ਚੱਕ ਦੇਣ ਲੱਗਾ, ਚੱਕ ਦੇਣ ਲੱਗਾ, ਤੇਰਾ ਘਰ ਵਾਲਾ ਐਂ ਕਰਦਾ, ਤੇਰਾ ਘਰ ਵਾਲਾ ਐਂ ਕਰਦਾ, ਤੇ ਇਹਦਾ ਬ੍ਰੇਨ ਵਾਸ਼ ਕਰਤਾ। ਜਦੋਂ ਬ੍ਰੇਨ ਵਾਸ਼ ਕਰਤਾ ਤੇ ਉਹ ਜਨਾਨੀ ਨੇ ਖੀਰ ਦੇ ਵਿੱਚ ਨੀਂਦ ਦੀਆਂ ਗੋਲੀਆਂ ਪਾ ਕੇ ਇਹਨੂੰ ਰਾਤ ਨੂੰ ਸਵਾਤਾ, ਤੇ ਸਵਾ ਕੇ ਤੇ ਜਦੋਂ ਇਹ ਤੜਕੇ ਉੱਠਿਆ, ਇਹ ਕਹਿੰਦਾ ਬਈ ਮੇਰਾ ਤੜਕੇ ਗੁਪਤ ਅੰਗ ਹੈ ਨਹੀਂ ਸੀ ਨਾਲ, ਲਹੂ ਨਾਲ ਮੇਰੀ ਨਿੱਕਰ ਲੋਅਰ ਸਾਰਾ ਕੁਛ ਲਿਬੜਿਆ ਪਿਆ ਸੀ, ਮੇਰਾ ਸਾਰਾ ਕੁਛ ਖਰਾਬ ਕਰਤਾ। ਕਿਹਨੇ ਕੀਤਾ? ਜਿਹੜੀਆਂ ਚੱਕ ਸ਼ੱਕ ਵਾਲੀਆਂ ਸੀਗੀਆਂ, ਚੁਗਲੀ ਵਾਲੀਆਂ ਬੁੜੀਆਂ। ਚੁਗਲੀ ਉਹ ਕਰਦੀਆਂ ਸੀ, ਚੱਕ ਉਹ ਦਿੰਦੀਆਂ ਸੀ, ਸ਼ੱਕ ਇਹ ਕਰਦੀ ਸੀ। ਚੰਗੇ ਭਲੇ ਬੰਦੇ ਦੀ ਜ਼ਿੰਦਗੀ ਉਜਾੜਤੀ। ਕਿਹਨੇ ਉਜਾੜਤੀ? ਚੱਕ, ਸ਼ੱਕ ਤੇ ਚੁਗਲੀ ਨੇ। ਇਹ ਆਪਣੇ ਨਾਰਮਲ ਆ ਪਿੰਡਾਂ ਦੇ ਵਿੱਚ, ਜਦੋਂ ਚਾਰ ਬੁੜੀਆਂ ਇਕੱਠੀਆਂ ਹੋ ਕੇ ਬਹਿ ਗਈਆਂ, ਕੋਈ ਨਾ ਕੋਈ ਕਿਸੇ ਦੀ ਚੁਗਲੀ ਕਰਦੀ ਆ। ਕਈ ਜੇ ਸੱਸਾਂ ਬਹਿ ਗਈਆਂ ਤਾਂ ਨੂੰਹਾਂ ਦਾ ਲੱਗ ਪੈਂਦੀਆਂ, ਜੇ ਨੂੰਹਾਂ ਬਹਿ ਗਈਆਂ ਤਾਂ ਸੱਸਾਂ ਦਾ ਲੱਗ ਪੈਂਦੀਆਂ। ਤੇ ਇਹ ਚੀਜ਼ਾਂ ਮਾੜੀਆਂ ਬਾਈ, ਜੇ ਕਿਸੇ ਦਾ ਤੁਸੀਂ ਸਵਾਰ ਨਹੀਂ ਸਕਦੇ ਤਾਂ ਵਿਗਾੜੋ ਵੀ ਨਾ। ਆਪਾਂ ਇਹ ਗੱਲ ਕਹਿੰਦੇ ਹੁੰਦੇ ਵੀ ਜਦੋਂ ਤੁਸੀਂ ਕਿਸੇ ਨੂੰ ਪਿਆਰ ਨਾਲ ਰੱਖ ਸਕਦੇ ਆ, ਰਹਿ ਸਕਦੇ ਆ, ਰਹੋ। ਜਨਾਨੀ ਨੂੰ ਵੀ ਇਹ ਚੀਜ਼ ਚਾਹੀਦੀ ਹੈ, ਜਦੋਂ ਤੁਹਾਡੇ ਘਰ ਵਾਲੇ ਦੇ ਵਿਰੁੱਧ ਤੁਹਾਨੂੰ ਕੋਈ ਸੁਰਾਖ ਨਹੀਂ ਮਿਲਦਾ, ਓਨਾ ਚਿਰ ਤੁਸੀਂ ਇਹ ਕੰਮ ਨਾ ਕਰੋ। ਜਦੋਂ ਤੁਹਾਨੂੰ ਕੋਈ ਚੀਜ਼ ਮਿਲਦੀ ਹੈ, ਉਹਨੂੰ ਬਹਿ ਕੇ ਸਮਝਾ ਲਓ ਵੀ ਬਈ ਜੇ ਤੂੰ ਨਹੀਂ ਮੇਰੇ ਨਾਲ ਰਹਿ ਸਕਦਾ, ਮੈਥੋਂ ਤਲਾਕ ਲੈ ਲਾ, ਤੇ ਨਹੀਂ ਬਈ ਮੈਂ ਆਪਦੇ ਜਾਨੀ ਆ, ਮੈਂ ਕਿਸੇ ਹੋਰ ਨਾਲ ਕਰਾ ਲੂੰ, ਜਿਹੜੀ ਤੈਨੂੰ ਚੰਗੀ ਲੱਗਦੀ ਤੂੰ ਲਿਆ। ਅਗਲਾ ਆਪੇ ਸੁਧਰ ਜਾਂਦਾ। ਕੀ ਹੁੰਦਾ, ਅੱਜ ਕੱਲ੍ਹ ਜਨਾਨੀਆਂ ਦੇ ਥੋੜ੍ਹੇ ਜਿਹੇ ਹੌਸਲੇ ਜ਼ਿਆਦੇ ਵਧੇ ਪਏ ਆ। ਕੋਈ ਆਸ਼ਕ ਨੂੰ ਸੱਦ ਕੇ ਮਰਵਾਈ ਜਾਂਦੀ ਆ, ਪਰ ਆਸ਼ਕ ਵੀ ਐਡੇ ਕਮਲੇ ਹੋਏ ਪਏ ਵੀ ਜਿਹੜੀ ਆਪਦੀ ਘਰ ਵਾਲੇ ਦੀ ਨਹੀਂ ਹੋਈ, ਆਪਦੇ ਪਰਿਵਾਰ ਦੀ ਨਹੀਂ ਹੋਈ, ਉਹ ਤੁਹਾਡੀ ਕਿੱਥੋਂ ਹੋਊਗੀ? ਕੋਈ ਨੀਲੇ ਡਰੰਮ 'ਚ ਪਾਈ ਜਾਂਦੇ ਆ, ਕੋਈ ਨਹਿਰ 'ਚ ਸੁੱਟੀ ਜਾਂਦਾ, ਕੀ ਹੋਈ ਜਾਂਦਾ ਯਾਰ ਬਾਈ ਦੁਨੀਆ ਤੇ। ਸਾਡੀ ਵੀਡੀਓ ਅਸੀਂ ਇੱਕ ਸਿੱਖਿਆ ਦੇਣ ਲਈ ਬਣਾਉਂਦੇ ਹੁੰਦੇ ਹਾਂ। ਸਾਡੀ ਵੀਡੀਓ ਪੂਰੀ ਸੁਣ ਕੇ ਤੁਹਾਨੂੰ ਪਤਾ ਫੇਰ ਲੱਗਣਾ ਵੀ ਅਸੀਂ ਕੀ ਗੱਲ ਕਰਦੇ ਹਾਂ। ਅਸੀਂ ਲੋਕਾਂ ਨੂੰ ਜਾਗਰੂਕ ਕਰਦੇ ਹਾਂ, ਜਿਨ੍ਹਾਂ ਦੇ ਵਿੱਚ ਕੁੜੀਆਂ, ਮੇਨ ਅਸੀਂ ਟਾਰਗੇਟ ਕੁੜੀਆਂ ਹੀ ਕਰਦੇ ਹਾਂ। ਕਿਉਂ ਕਰਦੇ ਹਾਂ? ਕਿਉਂਕਿ ਹਰ ਵੀਡੀਓ ਤੁਸੀਂ ਦੇਖ ਲਓ, ਕੋਈ ਨਿਊਜ਼ ਆਉਂਦੀ ਹੈ, ਕੁਛ ਵੀ ਆਉਂਦਾ, ਕੁੜੀਆਂ ਦੀ ਗਲਤੀ ਦੇ ਵਿੱਚ ਹੁੰਦਾ। ਕੋਈ ਕੁੜੀਆਂ ਨੇ ਐਂ ਕਰਤਾ, ਕੁੜੀਆਂ ਨੇ ਐਂ ਕਰਤਾ। ਜੇ ਤੁਹਾਡੀ ਨਹੀਂ ਨਿਭਦੀ ਬਾਈ, ਤਲਾਕ ਲੈ ਲਓ, ਸਾਰਾ ਕੁਛ ਕਰ ਲਓ, ਸਾਡੀ ਜ਼ਿੰਦਗੀ ਖਰਾਬ ਨਾ ਕਰੋ। ਸਾਡੀ ਵੀਡੀਓ ਇੱਕ ਸਿੱਖਿਆ ਲਈ ਹੁੰਦੀ ਹੈ, ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਲਈ ਹੁੰਦੀ ਹੈ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਰੱਖਣਾ, ਪੁੱਠੇ ਪਾਸੇ ਰੱਖਣਾ ਤੁਹਾਡੀ ਜ਼ਿੰਮੇਵਾਰੀ ਹੈ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ ਗੁਰੀ ਸਿੱਧੂ, ਧੰਨਵਾਦ।